ਸ਼੍ਰੀ ਅਕਾਲ ਤਖਸੈਰ ਜੀ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਹੈ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੇ ਨੂੰ કબੂਲ ਕੀਤਾ ਹੈ ਇਹਨਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਸੋਚਾ ਸਿੰਘ ਲਗਾ ਹੀਰਾ ਸਿੰਘ ਬਲਵਿੰਦਰ ਸਿੰਘ ਭੁੰਡਾ ਦਰਜੀਤ ਸਿੰਘ ਛੇਮਾ ਗੁਲਜਾਰ ਸਿੰਘ ਰਣਿੱਕੇ ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ ਬੀਤੇ 3 12 2024 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਅਧేਲ ਸੰਗਤਲੇ ਬਣੇ ਜੋ 12 ਤਾ ਨੇ ਜੋ ਵਾਸ਼ਰੂਮ ਨੇ ਉਹਦਾ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਮਾਨਕ ਸ਼ਾਹੇ 556 ਨੂੰ। ਸ਼੍ਰੀ ਅਕਾਲ ਤਖਸਾਲ ਵਿਖੇ ਪੰਜ ਸਿੰਘ ਸਹਿਬਾਨ ਦੇ ਇਕੱਤਰਤਾ ਹੋਏ ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਸਹਿਤ ਕੋਰ ਕਮੇਟੀ ਦੇ ਮੈਂਬਰ ਸਾਬਕਾ ਕੈਬਨਟ ਮੰਤਰੀ ਅਤੇ 2015 ਦੇ ਐਗਜ਼ੈਕਟਿਵ ਦੇ ਮੈਂਬਰ ਸ਼੍ਰੋਮਣੀ ਕਮੇਟੀ ਹਾਜ਼ਰ ਹੋਏ। ਜਿਸ ਵਿੱਚ ਸਿੰਘ ਸਾਹਿਬਾਨ ਦੀ ਵੱਲੋਂ ਸ਼੍ਰੀ ਅਕਾਲ ਤਖਸੈ ਦੀ ਫਸੀਲ ਤੋਂ ਜੋ ਸਵਾਲ ਸੁਖਬੀਰ ਸਿੰਘ ਬਾਦਲ ਨੂੰ ਕੀਤੇ ਗਏ ਉਹਨਾਂ ਦੇ ਸਾਥੀਆਂ ਨੂੰ ਕੀਤੇ ਗਏ ਔਰ ਉਹਨਾਂ ਨੇ ਆਪਣੇ ਉੱਪਰ ਲੱਗੇ ਹੋਏ ਦੋਸ਼ਾਂ ਨੂੰ ਉਹਨਾਂ ਗੁਨਾਹਾਂ ਨੂੰ ਹੱਥ ਜੋੜ ਕੇ ਸਤਿਗੁਰਾਂ ਦੇ ਸਾਹਮਣੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਔਰ ਇਹਨਾਂ ਦੇ ਨਾਲ ਇਹਨਾਂ ਦੇ ਸਾਥੀਆਂ ਨੇ ਵੀ ਇਹਨਾਂ ਗੁਨਾਹਾਂ 'ਚ ਆਪਣੇ ਭਾਗੀਦਾਰੇ ਨੂੰ કબੂਲ ਕੀਤਾ ਹੈ ਇਨ੍ਹਾਂ ਦੇ ਨਾਲ ਸੁਖਦੇਵ ਸਿੰਘ ਢੀਂਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਬਲਵਿੰਦਰ ਸਿੰਘ ਭੁੰਡੜ ਦਰਜੀਤ ਸਿੰਘ ਛੇਮਾ ਗੁਲਜਾਰ ਸਿੰਘ ਰਣਿੱਕੇ ਇਸ ਲਈ ਇਹਨਾਂ ਨੂੰ ਹੇਠ ਲਿਖੇ ਅਨੁਸਾਰ ਤਨਖਾਹ ਲਈ ਗਈ ਇਹ ਕੱਲ ਬੀਤੇ 3 12 2024 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ ਦੇ ਪ੍ਰਬੰਧ ਅਧేਲ ਸੰਗਤਲੇ ਬਣੇ ਜੋ 12 ਤਾ ਨੇ ਜੋ ਵਾਸ਼ਰੂਮ ਨੇ ਉਹ ਤਾਂ ਦੇ 12 ਵਜੇ ਤੋਂ ਲੈ ਕੇ 1 ਵਜੇ ਤੱਕ 1 ਘੰਟਾ ਸਫਾਈ ਕਰਨਗੇ। ਔਰ ਮੈਨੇਜਰ ਦਰਬਾਰ ਸਾਹਿਬ ਇਹਨਾਂ ਦੀ ਹਾਜ਼ਰੀ ਚਿੰਨਤ ਕਰੇਗਾ। ਉਪਰੰਤ ਇਹ ਇਸ਼ਨਾਨ ਕਰਕੇ 1 ਘੰਟਾ ਲੰਗਰ ਵਿੱਚ ਜਾ ਕੇ ਭਾਂਡੇ ਮਾਜੜਗੇ। 1 ਘੰਟਾ ਕੀਰਤਨ ਸੁਣਨਗੇ ਤੇ ਹਰ ਰੋਜ਼ ਨਿਤਨੇਤ ਤੋਂ ਇਲਾਵਾ ਸੁਖਮਨੀ ਸਾਹਿਬ ਦਾ ਪਾਠ ਕਰਨਗੇ। ਔਰ ਇੱਕ ਜੋ ਵਿਸ਼ੇਸ਼ ਕਰਕੇ ਸੇਵਾ ਇਹਨਾਂ ਨੂੰ ਲਈ ਜਾਣੀ ਹੈ ਇਹਨਾਂ ਸਾਰਿਆਂ ਦੇ ਗਾਲ ਵਿੱਚ ਜਿਨ੍ਹਾਂ ਦੇ ਨਾਮ ਲਏ ਗਏ ਨੇ ਇਹਨਾਂ ਸਾਰਿਆਂ ਦੇ ਗਾਲ ਵਿੱਚ ਤਖਤੀ ਪਾਈ ਜਾਣੀ ਹੈ ਜੋ ਸ਼੍ਰੀ ਅਕਾਲ ਤਖਸਾਲ ਸਾਹਿਬ ਤੋਂ ਪਾਈ ਜਾਂਦੀ ਹੈ ਜਸਪਾਲ ਸਿੰਘ ਮੈਨੇਜਰ ਸਕੱਤਰੇ ਸ਼੍ਰੀ ਅਕਾਲ ਤਖਸਾਲ ਸਾਹਿਬ ਉਹੇਠਾਂ ਜਾਣ ਨਾਲ ਸਰਦਾਰ ਭਗਵੰਤ ਸਿੰਘ ਤਖੇੜਾ ਮੈਨੇਜਰ ਸ਼੍ਰੀ ਦਰਵਾਰ ਸਾਹਿਬ ਉਹ ਇਲਾਕੇ ਤੇ ਇਹਨਾਂ ਦੇ ਗਾਲ ਵਿੱਚ ਇਹਨਾਂ ਦੇ ਨਾਂ ਬੋਲੇ ਗਏ ਨੇ ਇਹਨਾਂ ਦੇ ਗਾਲ ਵਿੱਚ ਤਖਤੀ ਪਾਉਣ ਇਹਨਾਂ ਨੇ ਇਹ ਤਖਤੀ ਆਪਣੇ ਗਾਲ ਵਿੱਚ ਪਾ ਕੇ ਜਿਵੇਂ ਸੁਖਬੀਰ ਸਿੰਘ ਬਾਦਲ ਦੇ ਲੱਤ ਵਿੱਚ ਸੱਟ ਲੱਗੀ ਹੋਈ ਹੈ ਫੈਕਚਰ ਹੈ ਸੁਰਦੇਵ ਸਿੰਘ ਢੀਂਡ ਸਾਹਿਬ ਬਜ਼ੁਰਗ ਹੋਣ ਕਰਕੇ ਜਿਹੜੇ ਸਿਹਤ ਕਰਕੇ ਜਿਹੜੇ ਸ਼ਰੀਰ ਕਰਕੇ ਜਿਹੜੀ ਸੇਵਾ ਉਹ ਕਰਨ ਤੋਂ ਸਮਰੱਥ ਨਹੀਂ ਇਸ ਲਈ ਇਹਨਾਂ ਨੇ ਦੋ ਦਿਨ ਘੰਟਾ ਘਰ ਜੋੜੇ ਦੇ ਬਾਹਰ-ਬਾਰ ਸ਼ੀਰਧਰਵਾਸ ਸਾਹਿਬ ਦੇ ਬਾਹਰ-ਬਾਰ ਬੇਰਚੇਰ ਉੱਪਰ ਬੈਠ ਕੇ ਸੇਵਾਦਾਰ ਵਾਲਾ ਚੋਲਾ ਗਾਲ ਵਿੱਚ ਪਾ ਕੇ ਆਪਣੇ ਹੱਥ ਵਿੱਚ ਵਰਸ਼ਾ ਫੜ ਕੇ ਬੈਠਣਾ ਹੈ ਔਰ ਉਹ ਸਮਾ ਜਿਹੜਾ 1 ਘੰਟੇ ਦਾ ਸਮਾ ਇਹਨਾਂ ਦੇ ਗਾਲ ਵਿੱਚ ਉਹ ਜਿਹੜੇ ਤਖਤ ਹੀ ਹੈ ਉਹ ਫਾਈ ਹੋਵੇ ਇਸੇ ਤਰ੍ਹਾਂ 2 ਦਿਨ ਤਖਸ਼ੀਰ ਕੇਸਕਰ ਸਾਹਿਬ 2 ਦਿਨ ਤਖਸ਼ੀਰ ਦਮਦਮਾ ਸਾਹਿਬ ਤਰਵੰਡੀ ਸਾਬੋ 2 ਦਿਨ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਮੁਕਸਰ ਸਾਹਿਬ ਅਤੇ 2 ਦਿਨ ਗੁਰਦੁਆਰਾ ਸ਼੍ਰੀ ਫਤਿਹਗੜ ਸਾਹਿਬ ਉੱਥੇ ਜਾ ਕੇ ਇਹਨਾਂ ਨੇ ਜਿਹੜੀ ਜੋ ਸੇਵਾ ਲੱਗੀ ਹੈ ਜੋ ਤਨਖਾਹ ਲੱਗੀ ਹੈ ਉਹ ਪੂਰੀ ਕਰਨੀ ਹੈ ਹੱਥ ਵਿੱਚ ਵਰਸ਼ਾ ਫੜ ਕੇ ਸੇਵਾਦਾਰ ਵਾਲਾ ਚੋੜਾ ਪਾ ਕੇ ਇਹਨਾਂ ਨੇ ਜੇ ਸੱਚੀ ਸੇਵਾ ਨਹੀਂ ਕਰ ਸਕਦੇ ਤੇ ਵੀਰ ਚੇਰ ਤੇ ਬੈਠ ਕੇ ਦੋ ਦਿਨ ਇਹਨਾਂ ਨੇ ਇਹ ਜਿਹੜੀ ਸੇਵਾ ਹੈ ਇਹ ਕਰਨੀ ਹੈ ਔਰ ਇਸ ਤੋਂ ਬਾਅਦ ਇਹ ਜਿਹੜਾ ਟਾਈਮ ਹੋਇਆਗਾ ਇਹਨਾਂ ਦਾ ਬੈਠਣ ਦਾ ਇਹ ਸਵੇਰੇ 9 ਵਜੇ ਤੋਂ 10 ਵਜੇ ਤੱਕ ਦਾ ਟਾਈਮ ਇਹਨਾਂ ਦਾ ਹੋਏਗਾ ਅ ਦਰਬਾਰ ਦੇ ਮੋਹਰੇ ਬੈਠਣ ਦਾ ਵੀਲ ਚੇਅਰ ਤੇ ਬੈਠ ਕੇ ਚੋੜਾ ਪਾ ਕੇ ਹੱਥ ਵਿੱਚ ਵਰਸ਼ਾ ਫੜ ਕੇ ਉਸ ਤੋਂ ਬਾਅਦ ਜਿੱਥੇ-ਜਿੱਥੇ ਇਹਨਾਂ ਨੇ ਦੋ ਦਿਨ ਜਿਵੇਂ ਦਰਬਾਰ ਸਾਹਿਬ ਦੇ ਬਾਹਰ ਬੈਠਣਾ ਹੈ ਘੰਟਾ ਘੜੀ ਦੇ ਬਾਹਰ ਬੈਠਣਾ ਹੈ ਇਸ ਤੋਂ ਬਾਅਦ ਇਹਨਾਂ ਨੇ ਇੱਕ ਘੰਟਾ ਲੰਗਰ ਵਿੱਚ ਜਾ ਕੇ ਤੇ ਸੰਗਤ ਦੇ ਭਾਂਡੇ ਮਾਜਣੇ ਨੇ ਜਿੰਨੇ ਵੀ ਸਿਹਤ ਕਰਕੇ ਸੇਵਾ ਹੋ ਸਕਦੇ ਹੋਵੇ ਜੋੜਿਆਂ ਦੀ ਸੇਵਾ ਕਰਨੀ ਹੈ ਔਰ ਹੋਰ ਸੇਵਾ ਜਿਹੜੀ ਸਿਹਤ ਕਰਕੇ ਕਰ ਸਕਦੇ ਹੋਣ ਇਹ ਇੱਕ ਇੱਕ ਘੰਟਾ ਇਹਨਾਂ ਨੇ ਕਰਨੀ ਹੈ ਔਰ ਕੀਰਤਨ ਸੁਣਨਾ ਹੈ ਤੇ ਇੱਕ ਘੰਟਾ ਬੈਠ ਕੇ ਕੀਰਤਨ ਸੁਣਨਾ ਹੈ ਤੇ ਇੱਕ ਇੱਕ ਪਾਠ ਸੁਖਮਣੀ ਸਾਹਿਬ ਦਾ ਇਹਨਾਂ ਨੇ ਕਰਨਾ ਹੈ ਫੇਟ ਲੈ ਕੇ ਆ ਰਹੇ ਜੋ ਚੁੱਪੇ ਸਾਡੇ ਅਖਬਾਰਾਂ ਰਾਹੀਂ ਜੋ ਇਹ ਗੁਨਾਹਕ ਦਿੱਤੇ ਸਨ ਉਹਨਾਂ ਦੇ ਵਿੱਚ ਇਹਨਾਂ ਦੇ ਆਪਣੇ ਜਿਹੜੇ ਅਹੁਦੇ ਵੀ ਮਾਣੇ ਤੇ ਮਹਿਤਵ ਕੀਤੇ ਬੀਬੇ ਜਗੀਰ ਕੌਰ ਪ੍ਰੇਮ ਸਿੰਘ ਚੰਦੂ ਮਾਦਰਾ ਸੁਰਜੀਤ ਸਿੰਘ ਵਿਕਰਮ ਸਿੰਘ ਮਜੀਠਾ ਸੋਹਣ ਸਿੰਘ ਠੰਡਾਲ ਮਹੇਸ਼ਿੰਦਰ ਸਿੰਘ ਸ਼ਰਨਜੀਤ ਸਿੰਘ ਚਰਨਜੀਤ ਸਿੰਘ ਆਦੇਸ਼ ਪ੍ਰਤਾਪ ਸਿੰਘ ਇਹ ਕੱਲ੍ਹ ਬਿਤੇ 3 12 24 ਨੂੰ 12 ਤੋਂ 1 ਵਜੇ ਤੱਕ ਸ਼੍ਰੀ ਦਰਬਾਰ ਸਾਹਿਬ ਦੇ ਪ੍ਰਬੰਧ ਅਧੀਨ ਵਾਸ਼ਰੂਮਾਂ ਦੇ ਸਫਾਈ ਕਰਨਗੇ ਤੇ ਮੈਨੇਜਰ ਸ਼੍ਰੀ ਦਰਬਾਰ ਸਾਹਿਬ ਕਿਸੇ ਦੀ ਵੀ ਡਿਊਟੀ ਲਾ ਕੇ ਤੇ ਇਹਨਾਂ ਦੀ ਹਾਜ਼ਰੀ ਜਿਹੜੀ ਹੈ ਉਹ ਲਾਉਣਗੇ ਉਹ ਚਿੰਨਤ ਕਰਨਗੇ ਇਸ ਤੋਂ ਬਾਅਦ ਇਹ ਪੰਜ ਦਿਨ ਆਪਣੇ ਨਗਰ ਦੇ ਸ਼ਹਿਰ ਦੇ ਮੁਹੱਲੇ ਦੇ ਕਿਸੇ ਵੀ ਗੁਰਦੁਆਰਾ ਸਾਹਿਬ ਜੋ ਨੇੜੇ ਹੋਵੇ ਉੱਥੇ ਜਾ ਕੇ ਇਹਨਾਂ ਨੇ ਹਰ ਰੋਜ਼ ਇੱਕ ਘੰਟਾ ਸੇਵਾ ਕਰਨੀ ਹੈ ਜੋੜੇ ਝਾੜ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ, ਝਾੜੂ ਦੀ ਸੇਵਾ, ਪੂੰਛੇ ਦੀ ਸੇਵਾ ਕਰਨੀ ਹੈ ਔਰ ਪੰਜ ਦਿਨ ਵਾਸਤੇ ਕਰਨੀ ਹੈ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਪੰਥ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਆਧਾਰ ਗਵਾ ਚੁੱਕੀ ਹੈ ਇਸ ਲਈ ਸਿੰਘ ਸਹਿ ਬਾਰ ਬਾਰ ਤੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੇ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਝੂਠੀ ਨਾ ਹੋਵੇ ਆਧਾਰ ਕਾਰਡ ਜਾਂ ਕੋਈ ਹੋਰ ਪਛਾਣ ਪੱਤਰ ਨਾਲ ਲਾ ਕੇ ਤੋ ਜਿਹੜੇ ਮੈਂਬਰਸ਼ਿਪ ਹੈ ਉਹ ਬਣਾਏ ਜਾਵੇ ਪ੍ਰਾਣੇ ਅਤੇ ਨਵੇਂ ਡੈਲੀਗੇਟਾਂ ਦੇ ਨਾਲ ਪ੍ਰਾਣੇ ਡੈਲੀਗੇਟਾਂ ਦੇ ਨਾਲ ਨਾਲ ਨਵੇਂ ਡੈਲੀਗੇਟ ਲਗਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਅਹੁਦੇਦਾਰਾਂ ਦੀ ਚੋਣ ਵਿਧਾਨ ਦੇ ਮੁਤਾਬਿਕ ਕਰਵਾਈ ਜਾਵੇ ਜੋ ਕਮੇਟੀ شورای ਕਾਲ ਤੱਕ ਸਾਬਨੋ ਬੜਾਈ ਜਾਂਦੀ ਹੈ ਉਹਦੇ ਵਿੱਚ ਸਰਦਾਰ ਹਰਜਿੰਦਰ ਸਿੰਘ ਧਾਬੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕਬਾਲ ਸਿੰਘ ਝੁੰਦਾ ਗੁਰਪ੍ਰਤਾਪ ਸਿੰਘ ਵਡਾਲਾ ਮਨ ਮਨਪ੍ਰੀਤ ਸਿੰਘ ਇਆੜੀ ਸੰਤਾ ਸਿੰਘ ਉਮੈਦਪੁਰੇ ਔਰ ਸ਼੍ਰੀ ਅਕਾਲ ਤਖਸਰ ਵੱਲੋਂ ਬੀਬੀ ਸਤਵੰਤ ਕੌਰ ਪੁੱਤਰੇ ਸ਼ਹੀਦ ਭਾਈ ਅਮਰੀਕ ਸਿੰਘ ਇਹ ਕਮੇਟੀ ਜਿਹੜੀ ਹੈ ਇਹ ਬਣਾਈ ਜਾਂਦੀ ਹੈ ਵਰਕਾਂ ਕਮੇਟੀ ਉਹ ਵਿਦੇਸ਼ ਕੀਤਾ ਜਾਂਦਾ ਹੈ ਕਿ ਪ੍ਰਧਾਨ ਸਾਹਿਬ ਜਿਹਨਾਂ ਆਗੂਆਂ ਨੇ ਅਸਤੀਫੇ ਦਿੱਤੇ ਹਨ ਉਹ 3 ਦਿਨ ਦੇ ਅੰਦਰ ਅੰਦਰ ਅਸਤੀਫੇ ਪ੍ਰਵਾਨ ਕਰਕੇ ਤੇ ਰਿਪੋਰਟ ਸ਼੍ਰੀ ਅਕਾਲ ਤਖਸਰ ਵੇਖੇ ਭੇਜਣ ਬਾਗੀ ਅਤੇ ਦਾਗੀ ਧੜਾ ਆਪ ਸਾਰੇ ਸੰਬਧਿਤ ਹੋ ਕੇ ਬਾਗੀ ਅਤੇ ਦਾਗੀ ਧੜੇ ਦੇ ਨਾਂ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਜੋ ਪਿਛਲੇ ਦਿਨਾਂ ਤੋਂ ਸ਼ਾਪ ਰਿਹਾ ਹੈ ਬੋਲਿਆ ਜਾ ਰਿਹਾ ਹੈ ਬਾਗੇ ਅਤੇ ਦਾਗੀ ਧੜਾ ਆਪਣੇ ਅਲੱਗ ਅਲੱਗ ਚੁੱਲ੍ਹੇ ਸਿਮੇਟ ਕੇ ਚੁੱਲ੍ਹੇ ਸਿਮੇਟਣ ਤੋਂ ਭਾਵ ਇਹ ਹੈ ਕਿ ਆਪੋ ਆਪਣੀ ਵੱਖੋ-ਵੱਖ ਡੱਟਲੀ ਵਜਾਉਣੀ ਛੱਡ ਕੇ ਵੱਖੋ-ਵੱਖਰੇ ਰਾਗ ਅਲੱਗ ਆਪਣੇ ਛੱਡ ਕੇ ਕਿਉਂਕਿ ਜੇਕਰ ਦਾਗੀ ਦਾਗੀ ਨੇ ਤੇ ਬਾਗੀ ਵੀ ਦਾਗੀ ਨੇ ਉਹ ਦਾਗਾ ਤੋਂ ਬਚ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਸਰਕਾਰਾਂ ਵਿੱਚ ਰਹਿ ਕੇ ਅਹੁਦੇ ਵੀ ਮਾਣੇ ਸੁੱਖ ਸੁਹੂਲਤਾਂ ਵੀ ਮਾਣੀਆਂ ਉਹ ਪੈਨਸ਼ਨਾਂ ਵੀ ਲੈ ਰਹੇ ਨੇ ਫਿਰ ਵੀ ਉਹ ਵਿੱਚੋਂ ਵੱਖ ਹੋਏ ਤੇ ਉਹਨਾਂ ਨੂੰ ਬਾਗੀ ਕਿਹਾ ਜਾਣ ਲੱਗਾ ਦੂਜੇ ਨੂੰ ਦਾਗੀ ਕਿਹਾ ਜਾਣ ਲੱਗਾ ਹੈ ਦੋਨੋਂ ਦਾਗੀ ਬਾਗੀ ਅਤੇ ਦਾਗੀ ਆਪੋ ਆਪਣੇ ਚੁੱਲ੍ਹੇ ਸਬੇਟ ਕੇ ਆਪੋ ਆਪਣੇ ਰਾਗ ਅਲਾਪਣੇ ਵਿੱਚ ਬੰਦ ਕਰਕੇ ਤੇ ਸ਼ਰਮਣੇ ਅਕਾਲੇ ਦਲ ਦੇ ਮਜਬੂਤੀ ਵਾਸਤੇ ਕਾਰਜ ਕਰਨ ਆਪਣੀਆਂ ਸਾਰੀਆਂ ਔਗਿਹਦਾਰੀਆਂ ਨੂੰ ਭੰਗ ਕਰਕੇ ਜਿਹੜੇ ਆਪੋ ਆਪਣੇ ਵੱਖਰੇ ਸੁਰ ਨੇ মিডিਆ ਦੇ ਰਾਹੀਂ ਵੱਖੋ-ਵੱਖਰੇ ਸੁਰਾਂ ਦੇ ਰਾਹੀਂ ਇੱਕ ਦੂਜੇ ਨੂੰ ਨੀਵਾ ਦਿਖਾਉਣਾ ਅਤੇ ਆਪਣੀ ਆਪਣੇ ਹਉਮੈ ਨੂੰ ਹੋਰ ਉਭਾਰ ਕੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ ਇਹ ਬੰਦ ਕਰਨ ਅਤੇ ਦੋਵੇਂ ਤਰ੍ਹਾਂ ਆਪਣੀ ਹਉਮੈ ਤੇ ਈਰਖਾ ਦਾ ਤਿਆਗ ਕਰੇ ਇੱਕ ਵਿਸ਼ੇਸ਼ ਕਰਕੇ ਜੋ ਸਿੰਘ ਸਾਹਿਬਾਨ ਜੀ ਨੇ ਫੈਸਲਾ ਕੀਤਾ ਹੈ ਸਮੁੱਚਾ ਖਾਲਸਾ ਪੰਥ ਜਾਣਦਾ ਹੈ ਕਿ ਜਦੋਂ ਸਰਸੇਵਾਲੇ ਝੂਠੇ ਸੌਦੇ ਸਾਹਦੇ ਮੁਆਫੀ ਜਿਸ ਦਾ ਸੁਖਬੀਰ ਸਿੰਘ ਬਾਦਲ ਨੇ ਸੰਗਤ ਦੇ ਸਾਹਮਣੇ ਕਬੂਲ ਕੀਤਾ ਆਪਣੇ ਰਹਿਸ਼ਤੇ ਤਖਤ ਸਹਿਬਾਨਾ ਦੇ ਜਥੇਦਾਰ ਸਹਿਬਾਨਾ ਨੂੰ ਬੁਲਾ ਕੇ ਤੇ ਉਹਨਾਂ ਦੇ ਕੋਲੋਂ ਸਰਸੇਵਾਲੇ ਝੂਠੇ ਸਾਹ ਨੂੰ ਜਿਹੜੇ ਮੁਆਫੀ ਦਵਾਈ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਜੋ ਵਕਤ ਮੁੱਖ ਮੰਤਰੀ ਸਾਹਿਬ ਉਹ ਵੀ ਹਾਜ਼ਰ ਸਨ ਸਿੰਘ ਸਾਹਿਬਾਨ ਨੇ ਔਰ ਸੰਗਤ ਦੇ ਵਗਦੇ ਉੱਤੇ ਸਿੰਘ ਸਾਹਿਬਾਨ ਨੇ ਵਿਚਾਰ ਕਰਕੇ ਇਹ ਫੈਸਲਾ ਕੀਤਾ ਕਿ ਜੋ ਸ਼ਰੀਆ ਕਾਲ ਤੱਕ ਸਾਥ ਤੋਂ ਉਹਨਾਂ ਨੂੰ ਫਖਰੇ ਕੌਮ ਦਾ ਜਿਹੜਾ ਵਾਣ ਦਿੱਤਾ ਸੀ ਉਹ ਨੂੰ ਮਨਜ਼ੂਰ ਕੀਤਾ ਜਾਂਦਾ ਹੈ ਭਾਅ ਕੇ ਵਾਪਸ ਲਿਆ ਜਾਂਦਾ ਹੈ ਸਾਬਕਾ ਜਥੇਦਾਰਾਂ ਦੇ ਪਾਏ ਜੋ ਸਪਸ਼ਟ ਕਰਨੇ ਉਹ ਤਸੱਲੀ ਬਖਸ਼ ਨਹੀਂ ਹਨ ਕਿਉਂਕਿ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਪ੍ਰਕਾਸ਼ ਸਿੰਘ ਬਾਦਲ ਦੇ ਘਰ ਜਾ ਕੇ ਉਹ ਚਿੱਠੀ ਪੱਤਰ ਜਿਵੇਂ ਕਿਵੇਂ ਚਰਚਾ ਹੈ ਕਿ ਉਹ ਪ੍ਰਾਪਤ ਕੀਤਾ ਤੇ ਉਹਨਾਂ ਨੂੰ ਜਿਹੜੇ ਮਾਫੀ ਦਿੱਤੀ ਉਹ ਸਾਰਾ ਕੁਝ ਜਿਹੜਾ ਉਹਨਾਂ ਵੱਲੋਂ ਆਏ ਹੋਏ ਸਪਸ਼ਟੇਕਰਨ ਅਤੇ ਝੋਠੇ ਸੌਦੇ ਸਾਧ ਦੀ ਜੋ ਪੱਤਰਕ ਹੈ ਉਹ ਸੰਬੰਧ ਦੀ ਜਾਣਕਾਰੀ ਵਾਸਤੇ ਜਨਤਕ ਕਰ ਦਿੱਤੀ ਜਾਏਗੀ ਉਹ ਚਿੱਠੇ ਜਨਤਕ ਕਰਾਂਗੇ ਜਿਸ ਚਿੱਠੇ ਨੂੰ ਆਧਾਰ ਬਣਾ ਕੇ ਤੇ ਝੂਠੇ ਸਬਦੇ ਵਾਲਿਆਂ ਨੂੰ ਮੁਆਫੀ ਦਿੱਤੀ ਸਿੰਘ ਸਹਿਬਾਨ ਜੀ ਨੇ ਇਹ ਵੀ ਫੈਸਲਾ ਕੀਤਾ ਹੈ ਕਿ ਕੱਲ 12 ਵਜੇ ਤੱਕ ਸਾਭਕਾ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਗੁਰਬਚਨ ਸਿੰਘ ਨੂੰ ਦਿੱਤੀਆਂ ਹੋਈਆਂ ਸ਼ਰਮਣੀ ਕਮੇਟੀ ਵੱਲੋਂ ਸਾਰੀਆਂ ਸਹੂਲਤਾਂ ਵਾਪਸ ਲਈਆਂ ਜਾਣ ਔਰ ਗਿਆਨੀ ਗੁਰਮੁਖ ਸਿੰਘ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਲਡ ਗਰੰਤੀ ਲਾਏ ਹੋਏ ਨੇ ਉਹਨਾਂ ਦੀ ਤਬਦੀਲੀ ਤਖਤ ਸਾਹਿਬ ਤੋਂ ਅੰਮ੍ਰਿਤਸਰ ਸਰ ਸਾਹਿਬ ਤੋਂ ਬਾਹਰ ਕਿਤੇ ਕੀਤੀ ਜਾਵੇ ਜਿੰਨਾ ਚਿਰ ਇਹ ਅੱਜ ਦੀ ਤਰ੍ਹਾਂ ਪੇਸ਼ ਹੋ ਕੇ ਪੰਥ ਪਵਾਸੋ ਮੁਆਫੀ ਨਹੀਂ ਮੰਗਦੇ ਉਹਨਾਂ ਚਿਰ ਇਹਨਾਂ ਨੂੰ ਜਿਹੜਾ ਅੰਮ੍ਰਿਤਸਰ ਤੋਂ ਬਾਹਰ ਰੱਖਿਆ ਜਾਏ ਔਰ ਇਹਨਾਂ ਨੂੰ ਜਨਤਕ ਸਮਾਗਮਾਂ ਤੇ ਬੋਲਣ ਤੇ ਵੀ ਰੋਕ ਲਾਈ ਜਾਂਦੀ ਹੈ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲੋਂ ਵੱਡੀ ਰਕਮ ਦੇ ਇਸ਼ਤਿਹਾਰ ਸਰਸੇ ਵਾਲੇ ਝੂਠੇ ਸੌਦੇ ਵਾਲੇ ਸਾਧੇ ਮੁਆਫੇ ਨਾਮੇ ਨੂੰ ਜਾਇਜ਼ ਠਹਿਰਾਉਣ ਵਾਸਤੇ ਸਹੀ ਠਹਿਰਾਉਣ ਵਾਸਤੇ ਜੋ ਪੈਸਾ ਦੁਰਵਰਤੋਂ ਕੀਤੀ ਕਿ ਗੋਲਕ ਦਾ ਪੈਸਾ ਖਰਚ ਕੀਤਾ ਗਿਆ ਉਹ ਪੈਸਾ ਵਿਆਜ ਸਾਹਿਤ ਜੋ ਇਛਤਿਆਰੀ ਪੈਸਾ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਕਾਊਂਟ ਬ੍ਰਾਂਚ ਉਹ ਐਸਜੀਪੀਸੀ ਦੀ ਅਕਾਊਂਟ ਬ੍ਰਾਂਚ ਉਸ ਪੈਸੇ ਦੀ ਵਿਆਜ ਸਮੇਤ ਭਰ ਪਾਈ ਕਰੇਗੇ ਔਰ ਉਹ ਪੈਸੇ ਭਰ ਲੈ ਜਿੰਮੇਵਾਰ ਹੋਣਗੇ ਸੁਖਬੀਰ ਸਿੰਘ ਬਾਦਲ ਸੁਖਦੇਵ ਸਿੰਘ ਢੀਡਸਾ ਸੁੱਚਾ ਸਿੰਘ ਲਗਾ ਹੀਰਾ ਸਿੰਘ ਦਲਜੀਤ ਸਿੰਘ ਗੁਲਜਾਰ ਸਿੰਘ ਤੇ ਬਲਵਿੰਦ ਸਿੰਘ ਭੁੰਡੜ ਇੱਕ ਹੁਕਮਨਾਮਾ ਅਸ਼੍ਰੀ ਅਕਾਲ ਤਖਸਰ ਤੋਂ ਹੋਰ ਅਕਾਲੀ ਵਰਕਰਾਂ ਵਾਸਤੇ ਜਾਰੀ ਕੀਤਾ ਜਾਂਦਾ ਹੈ ਕਿ 1 ਮਾਰਚ ਤੋਂ ਲੈ ਕੇ 30 ਅਪ੍ਰੈਲ ਤੱਕ ਸਾਰੇ ਵਰਕਰ 125000 ਬੂਟੇ ਲਾਉਣਗੇ ਔਰ ਉਹਨਾਂ ਬੂਟਿਆਂ ਦੇ ਪਾਲਣਾ ਵੀ ਕਰਨਗੇ ਪਿਛਲੇ ਦਿਨੇ ਇਸ ਫੈਸਲੇ ਤੇ ਕੁਝ ਵਿਚਾਰਾ ਕਰਨ ਵਾਸਤੇ ਕਿਉਂਕਿ ਗੁਰੂ ਕਾਲ ਤੋਂ ਲੈ ਕੇ ਇਹ ਰਵਾਇਦਾਤ ਰਹੀ ਹੈ ਕਿ ਸਤਿਗੁਰੂ ਸਾਹਿਬ ਇਹ ਪੁਰਾਤਨ ਗੁਰਸਿੱਖਾਂ ਨੂੰ ਨਾਲ ਲੈ ਕੇ ਕਈ ਮਸਲਿਆਂ ਤੇ ਵਿਚਾਰਾ ਕਰਿਆ ਕਰਦੇ ਸਨ ਜਦੋਂ ਸ਼੍ਰੀ ਕਾਉਂਤਕ ਸਾਹਿਬ ਤੇ ਵਿਦਵਾਨਾਂ ਦੀ ਇੱਕ ਇਕੱਤਰਤਾ ਬੁढ़ाई ਗਈ ਉਹਨਾਂ ਪਾਸੋਂ ਸਲਾਹਾਂ ਲੈਣ ਵਾਸਤੇ ਇਕੱਤਰਤਾ ਬੁढ़ाई ਗਈ ਇੱਕ ਵਿਅਕਤੀ ਹਰਵਿੰਦਰ ਸਿੰਘ ਸਰਨਾ ਜੋ ਦਿੱਲੀ ਗੁਰਦੁਆਰਾ ਬੈਂਜ ਮੈਡ ਮਿੱਟੀ ਦਾ ਸਾਫਟਾ ਪ੍ਰਧਾਨ ਹੈ ਉਹਨੂੰ ਬੜੀ ਤਕਲੀਫ ਹੋਈ ਹਰਵਿੰਦਰ ਸਿੰਘ ਸਰਨਾ ਪ੍ਰਧਾਨ ਸਾਫਟਾ ਸਾਫਟਾ ਪ੍ਰਧਾਨ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੇ ਸਿੱਖ ਵਿਦਵਾਨਾਂ ਨੂੰ ਕਿਹਾ ਕਿ ਇਹ ਜਿਹੜੇ ਇਕੱਠਾ ਕੀਤਾ ਜਾ ਰਿਹਾ ਜਦੋਂ ਮਾਨਜੋਗ ਸਿੰਘ ਸਾਹਿਬ ਬਿਆਨ ਹੀ ਹਾਰਪੇਸਿੰਗ ਦੀ ਹੋ ਰਹਾ ਹੈ ਆਪਰੇ ਤੇ ਆਪਣੇ ਪਰਿਵਾਰ ਤੇ ਜੋ ਕਮੈਂਟ ਕੀਤੇ ਜਾ ਰਹੇ ਸਨ ਉਹਦੇ ਰੋਸ ਵਿੱਚੋਂ ਜਦੋਂ ਆਪਣਾ ਮੀਡੀਆ ਦੇ ਸਾਹਮਣੇ ਉਹਨਾਂ ਨੇ ਮੁਖਾਤਬ ਹੋ ਕੇ ਇੱਕ ਸੋਸ਼ਲ ਜੋ ਵੈਰਨ ਕੀਤੀ ਸੀ ਆਪਣੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਸ ਵਿੱਚ ਉਹਨਾਂ ਨੇ ਆਪਣੇ ਅਸਤੀਫੇ ਦਾ ਜ਼ਿਕਰ ਕੀਤਾ ਅਰਦਾਸ ਦੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਨਾ ਕੀਤਾ ਜਾਏ ਜੇਕਰ ਅਸਤੀਫਾ ਮਨਜ਼ੂਰ ਕੀਤਾ ਗਿਆ ਤਾਂ ਅਸੀਂ ਸਾਰੇ ਅਸਤੀਫੇ ਦੇਣ ਵਾਸਤੇ ਮਜਬੂਰ ਹੋਵਾਂਗੇ ਉਹਨੇ ਸਾਡੀ ਇਹ ਸਾਫਸੀ ਸਹਿਮਤੀ ਨੂੰ ਦੱਸਿਆ ਕਿ ਇਹ ਜਥੇਦਾਰ ਯੂਨੀਅਨ ਬਾਜੀ ਕਰ ਰਹੇ ਨੇ ਇਹ ਕਮਜ਼ੋਰ ਨੇ ਉਹਨੇ ਸੋਸ਼ਲ ਮੀਡੀਆ ਤੇ ਬੋਲਿਆ ਉਹਨੇ ਟੈਲੀਵਿਜ਼ਨ ਦੇ ਚੈਨਲਾਂ ਤੇ ਬੋਲਿਆ ਸਾਰੀਆਂ ਸੰਗਤਾਂ ਨੇ ਸੁਣਿਆ ਔਰ ਬੇਸ਼ਰਮੀ ਦੀ ਹੱਦ ਉਦੋਂ ਹੋਈ ਕਿ ਜਦੋਂ ਉਹਦੀ ਸ਼ਿਕਾਇਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇਖੇ ਪੁੱਜੀ ਤੇ ਉਹਨੇ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਤੇ ਭੇਜੀ ਕਿ ਮੈਨੂੰ ਆਪਣੇ ਕਹਿ ਉੱਤੇ ਆਪਣੇ ਬੋਲੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਪਛਤਾਵਾ ਜਰਾਂਜ ਨਹੀਂ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਖਿਲਾਫ ਆਪਸ਼ਬਦ ਬੋਲਣ ਸਿੱਖ ਸਹਿਬਾਨਾਂ ਨੂੰ ਦੱਸਣਾ ਕਿ ਇਹ ਯੂਨੀਅਨ ਬਾਜੀ ਹੈ ਔਰ ਸਿੱਖ ਵਿਦਵਾਨਾਂ ਨੂੰ ਇੱਜੜ ਕਹਿ ਕੇ ਕਿਉਂਕਿ ਉਹਦੇ ਵਿੱਚ ਮਾਜੋਬ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਠੇ ਸਨ ਇਹਨਾਂ ਸ਼ਬਦਾਂ ਦੇ ਨਾਲ ਉਹਨੇ ਬੇਜਿਤ ਕਰਨਾ ਇਸੇ ਸਿੰਘ ਸਹਿਬਾਨ ਵੱਲੋਂ ਫੈਸਲਾ ਕੀਤਾ ਜਾਂਦਾ ਹੈ ਕਿ ਹਰਵਿੰਦਰ ਸਿੰਘ ਸਰਨਾ ਨੂੰ ਅੱਜ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਨਖਾਹਿਆ ਕੋਸ਼ਤ ਕੀਤਾ ਜਾਂਦਾ ਹੈ ਕੋਈ ਵੀ ਗੁਰੂ ਦਾ ਨਾਮ ਲੈਵਾ ਸਿੱਖ ਉਹਨੂੰ ਮੋਨਾ ਲਾਵੇ ਉਹ ਆਇਕ ਤੋਂ ਸ੍ਰੀ ਅਕਾਲ ਤਖਤ ਸਾਹਿਬ ਦਾ ਤਨਖਾਹਿਆ ਔਰ ਵਿਰਸਾ ਸਿੰਘ ਮਟੋਹਾ ਜਿਹੜੇ ਬੇਰੇ ਖਿਲਾਫ ਤੇ ਗਿਆਨੇ ਹਰਪ੍ਰੀਤ ਸਿੰਘ ਦੇ ਖਿਲਾਫ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖਿਆ ਅਸੀਂ ਜਿਹੜੇ ਕਾਲ ਤੱਕ ਸਾਥ ਤੇ ਉਹਨੂੰ ਬੁਲਾਇਆ ਵੀ ਗਿਆ ਸਾਰੇ ਰਿਕਾਰਡਿੰਗ ਵੀ ਕੀਤੀ ਗਈ ਹੈ ਉਹਨੂੰ ਤਾਲਦਾ ਵੀ ਕੀਤੀ ਕਿ ਤੂੰ ਕੁਝ ਬੋਲੇ ਨਾ ਪਰ ਉਹਦੇ باوجود ਵੀ ਉਹਨੇ ਜਿਹੜਾ ਉਹਦਾ ਜਿਹੜਾ ਬੋਲਣਾ ਸੀ ਨਿੰਦਾ ਚੁਗਲੀ ਸੀ ਜਾਂ ਸੋਸ਼ਲ ਮੀਡੀਆ ਤੇ ਜਿਹੜਾ ਸਾਡੇ ਖਿਲਾਫ ਪ੍ਰਚਾਰ ਸੀ ਗਿਆਨੇ ਹਰਪ੍ਰੀਤ ਸਿੰਘ ਦੇ ਖਿਲਾਫ ਪ੍ਰਚਾਰ ਸੀ ਉਹ ਉਹ ਜਾਰੀ ਰੱਖਿਆ ਹੈ ਇਸ ਕਰਕੇ ਅੱਜ ਹਰਪੰਨ ਸਿੰਘ ਸਰਬੰਧ ਦੁਬਾਰਾ ਇੱਕ ਤਾੜਨਾ ਕਰਦੇ ਨੇ ਸਖਤ ਤਾੜਨਾ ਕਰਦੇ ਨੇ ਕਿ ਉਹ ਆਪਣੀ ਜ਼ੁਬਾਨ ਬੰਦ ਕਰ ਲੈ ਜੇਕਰ ਉਹਨੇ ਇਦਾਂ ਦੀਆਂ ਟਿੱਪਣੀਆਂ ਕਰਨੀਆਂ ਬੰਦ ਨਾ ਕੀਤੀਆਂ ਜੇ ਅਗਲੀ ਹੋਣ ਵਾਲੀ ਇਕੱਤਰਤਾ ਦੇ ਵਿੱਚ ਉਹਦੇ ਖਿਲਾਫ ਸਖਤ ਐਕਸ਼ਨ ਲਿਆ ਜਾ ਸਕਦਾ ਹੈ ਪਿਛੜਦੇ ਨਹੀਂ ਸਾਧੂ ਵੀ ਕਬਰਾ ਬੜੀਆਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੰਬੰਧਿਤ ਕੁਝ ਫੈਡਰੇਸ਼ਨ ਦੇ ਉਸ਼ਵਕਰ ਜਾਂ ਆਗੂ ਉਹਨਾਂ ਨੇ ਇਹ ਗੱਲਾਂ ਕਹਿ ਜਾਂ ਕਿ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਸੁਖਬੀਰ ਸਿੰਘ ਬਾਦਲ ਨੂੰ ਮੁਆਫਰੀ ਦੇਣ ਬਾਰੇ ਜਾਂ ਅੱਜ ਜੋ ਆਪਾਂ ਜੋ ਕਰ ਰਹੇ ਹਾਂ ਕਾਰਜੇ ਦੇ ਬਾਰੇ ਜਥੇਦਾਰਾਂ ਦਾ ਗਲਮਾ ਕਿਉਂ ਨਹੀਂ ਫੜਦੇ ਕਿਸੇ ਨੇ ਕਿਹਾ ਕਿ ਉਹਨਾਂ ਨੂੰ ਤੁਹਾਡੇ ਤਨਖਾਹੀਏ ਨੇ ਤੁਹਾਨੂੰ ਉਹਨਾਂ ਕੋਲੋਂ ਬਾਹਰ ਨਿਕਲ ਕੇ ਬਾਹਰ ਨਹੀਂ ਕੀਤਾ ਜਾਂਦਾ ਇਹੋ ਜਿਹੀਆਂ ਟਿੱਪਣੀਆਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਉਸ ਫੈਡਰੇਸ਼ਨ ਦੇ ਆਗੂ ਵੱਲੋਂ ਕੀਤੀਆਂ ਗਈਆਂ ਜੋ ਹੁਣ ਸ਼੍ਰੋਮਣੀ ਕਮੇਟੀ ਦਾ ਵੈਪਰ ਵੀ ਹੈ ਇਹਨਾਂ ਨੂੰ ਸਖਤ ਧਾਰਨਾ ਕੀਤੀ ਜਾਂਦੇ ਹੈ ਕਿ ਇਹਨਾਂ ਸਨਮਾਨਜਨਕ ਹਸਤੀਆਂ ਦੇ ਖਿਲਾਫ ਆਪਣੀ ਬਿਆਰਬਾਜ਼ੀ ਕਰਨ ਦੀ ਤੁਰੰਤ ਬੰਦ ਕਰਨ ਜੇਕਰ ਸਾਡੇ ਧਿਆਨ ਨੂੰ ਦੁਬਾਰਾ ਐਸੀ ਕੋਈ ਹਰਕਤ ਆਈ ਕੋਈ ਬਿਆਰਬਾਜ਼ੀ ਆਈ ਤੇ ਇਹਨਾਂ ਦੇ ਖਿਲਾਫ ਸਖਤ ਕ੍ਰشن ਲਿਆ ਜਾਏਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੁਬਾਰਾ ਫਿਰ ਕਿਹਾ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਹਿਤ ਜਿਨ੍ਹਾਂ ਨੇ ਅਸਤੀਫੇ ਦਿੱਤੇ ਨੇ ਉਹ ਵਰਕਿੰਗ ਕਮੇਟੀ ਉਹਨਾਂ ਨੂੰ ਪ੍ਰਵਾਨ ਕਰਕੇ 3 ਦਿਨ ਦੇ ਅੰਦਰ ਅੰਦਰ ਜਾਣਕਾਰੀ શ્રી ਕਾਕਤਖ ਸਾਹਿਬਿੱਕੇ ਤੇ ਭੇਜਣ ਔਰ ਜੋ ਸੇਵਾ ਲੱਗੇ ਹੈ ਸੁਖਬੀਰ ਸਿੰਘ ਬਾਦਲ ਸਾਹਿਬਤ ਜੋ ਸੇਵਾ ਸੇਵਾ ਜਲਾਈ ਗਈ ਹੈ ਆਪਣੀਆਂ ਸੇਵਾਵਾਂ ਪੂਰੀਆਂ ਕਰਨ ਤੋਂ ਬਾਅਦ 11000 ਦੇ ਕੜਾ ਪ੍ਰਸ਼ਾਦ ਦੀ ਦੇਖ ਤੇ 11000 ਰੁਪਇਆ ਗੁਰੂ ਕੇ ਗੋਲਪ ਵਿੱਚ ਪਾ ਕੇ ਤੇ ਤੱਕ ਸਾਹਿਬ ਤੋਂ ਸ੍ਰੀ ਅਕਾਲ ਪੁਰਖ ਸਾਹਿਬ ਤੇ ਆ ਕੇ ਇਹ ਅਰਦਾਸ ਬੇਤੀ ਦੇ ਕਰਾਉਣੀ ਹੈ ਇਹ ਜ਼ਰੂਰੀ ਹੈ ਇਹ ਸੇਵਾ ਤੁਹਾਨੂੰ ਜੋ ਅੱਜ ਲਾਏ ਜਾਂਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ